ਤੇ ਡੇਢ ਸੌ ਫੁੱਟ ਤੋਂ ਤੋਂ ਡਿੱਗੀ ਹੈ, ਤੇ ਆਹ ਦੇਖ ਸਕਦੇ ਤੁਸੀਂ ਵੀ ਤੁਹਾਨੂੰ ਫਰਕ ਲੱਗਦਾ ਕੋਈ ਵੀ ਇਹ ਡੇਢ ਸੌ ਫੁੱਟ ਤੋਂ ਡਿੱਗੀ ਹੋਈ ਹੈਗੀ। ਤਾਂ ਕੰਮ ਪੂਰਾ ਨਹੀਂ ਹੋ ਰਿਹਾ, ਕੰਮ ਇੰਨਾ ਜ਼ਿਆਦਾ ਆ, ਕਿਉਂਕਿ ਕੰਮ ਤਾਂ ਜ਼ਿਆਦਾ ਆ ਵੀ ਕੁਆਲਿਟੀ ਆ।
ਇਹਦੇ ਵਿੱਚ।
ਅੱਛਾ ਬਈ।
ਹਾਂ, ਲੋਹੇ ਦੇ ਵਿੱਚ ਪਾਣੀ ਨਹੀਂ ਵੜਦਾ, ਧੁੱਪ ਨਹੀਂ ਅਸਰ ਕਰਦੀ ਹੈਗੀ।
ਬਹੁਤ ਲੱਗੇ ਜਾ ਸਕਦੇ ਆ, ਜਿਵੇਂ ਆਪਾਂ ਕੋਈ ਮਤਲਬ ਅਚਾਰ ਵਗੈਰਾ ਪਾਉਣਾ ਹੈ ਤਾਂ ਉਹਦੇ ਤੇ ਇਹਨੂੰ ਭਰ ਕੇ ਉੱਪਰ ਪੰਡ ਰੱਖ ਕੇ ਦੋ ਪੰਡਾਂ ਵੀ ਰੱਖ ਸਕਦੇ ਹਾਂ।
ਅੱਛਾ, ਦੋ ਪਿੰਡਾਂ, ਸਹੀ ਗੱਲ ਹੈ ਜੀ।
ਹਾਂ, ਆਰਾਮ ਨਾਲ।
ਡੈਰੀ ਫਾਰਮ ਦੀ ਮੁੱਢਲੀ ਲੋੜ ਦਾ ਸਮਾਨ ਬਣਦਾ ਗਾ ਉਰੇ, ਤੇ ਆਪਾਂ ਤੁਹਾਨੂੰ ਅੱਜ ਲੈ ਕੇ ਆਇਆਂਗੇ ਬਲਵਾਨ ਐਗਰੋ, ਮਾਨਸਾ ਕੈਂਚੀਆਂ ਦੇ ਵਿੱਚ ਪਹੁੰਚੇ ਹਾਂ। ਤੇ ਇੱਥੇ ਜਿਹੜੀਆਂ ਆਹ ਬਣਦੀਆਂ ਨੇ ਰੇਹੜੀਆਂ ਬਣਦੀਆਂ ਨੇ ਉਰੀਆਂ, ਜਿਹੜੀਆਂ ਕਿ ਡੇਅਰੀ ਫਾਰਮ ਦੇ ਵਿੱਚ ਬਹੁਤ ਜ਼ਿਆਦਾ ਆਪਾਂ ਕਹਿ ਲਈਏ ਵੀ ਮਹੱਤਤਾ ਰੱਖਦੀਆਂ ਨੇਗੀਆਂ। ਇਹ ਮਹੱਤਵ ਇਹਨਾਂ ਦੀ ਬਹੁਤ ਜ਼ਿਆਦਾ ਹੈਗੀ। ਇਹਦੇ ਵਿੱਚ ਕੀ ਹੈਗਾ, ਜਦੋਂ ਆਪਣੇ ਲੇਬਰ ਦੀ ਸਮੱਸਿਆ ਅੱਜ ਕੱਲ੍ਹ ਬਹੁਤ ਜ਼ਿਆਦਾ ਰਹਿੰਦੀ ਹੈ, ਉਹਦਾ ਹੱਲ ਕਰਿਆ ਹੋਇਆ ਬਾਈ ਹੋਰਾਂ ਨੇ। ਤੇ ਆਪਾਂ ਕਰਦੇ ਹਾਂ ਗੱਲਬਾਤ ਬਾਈ ਹੋਰਾਂ ਦੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਬਾਈ?
ਬਹੁਤ ਵਧੀਆ ਜੀ, ਚੜ੍ਹਦੀ ਕਲਾ। ਤੁਸੀਂ?
ਠੀਕ ਹੋ ਬਾਈ?
ਹਾਂਜੀ।
ਤੇ ਬਾਈ ਆਪਣਾ ਸ਼ੁਭ ਨਾਮ ਕੀ ਹੈਗਾ?
ਮੇਰਾ ਨਾਮ ਸੁਖਵਿੰਦਰ ਸਿੰਘ ਚਹਿਲ ਜੀ ਰੱਲੋ।
ਸੁਖਵਿੰਦਰ ਸਿੰਘ ਚਹਿਲ ਆ ਗਿਆ ਜੀ। ਤੇ ਬਾਈ ਜਿਹੜੀ ਬਾਈ ਆਪਾਂ ਗੱਲਬਾਤ ਕਰ ਰਹੇ, ਜਿਵੇਂ ਮੈਂ ਕਹਿ ਕੇ ਹਟਿਆ ਵੀ ਡੇਅਰੀ ਫਾਰਮ ਦੇ ਵਿੱਚ ਇਹਦੀ ਮੁੱਢਲੀ ਲੋੜ ਹੈਗੀ ਇਹ, ਤੇ ਬਈ ਇਹਦਾ ਆਪਾਂ ਕਹਿੰਦੇ ਖਾਸੀਅਤ ਕੀ ਕੀ ਹੈਗੀ ਆਪਣੀ ਰੇਹੜੀ ਦੀ?
ਜਿਹੜੀ ਆਪਾਂ ਖਾਸੀਅਤ ਸਭ ਤੋਂ ਪਹਿਲਾਂ ਤਾਂ ਜੀ ਕੁਆਲਿਟੀ ਦੀ ਖਾਸੀਅਤ ਹੈ ਜੀ, ਬਾਕੀ ਵਰਕਿੰਗ ਦੀ ਖਾਸੀਅਤ ਹੈ ਇਹਦੀ।
ਅੱਛਾ ਜੀ, ਠੀਕ ਹੈ ਬਾਈ।
ਕੁਆਲਿਟੀ ਇਹਦੀ ਇਹ ਹੈ ਜੀ, ਮਤਲਬ ਸਾਰਾ ਸਿਸਟਮ ਹੈ ਜਿਹੜਾ ਆਪਾਂ ਉਹ ਵਧੀਆ I S I ਮਾਰਕੇ ਦਾ ਲੋਹਾ ਲਾਇਆ ਹੋਇਆ ਇਹਦੇ ਤੇ,
ਅੱਛਾ ਜੀ, ਆਈ ਏ ਐਸ I ਮਾਰਕੇ ਦਾ ਲੋਹਾ, ਠੀਕ ਹੈ ਬਾਈ।
I S I ਮਾਰਕਾ। ਹਾਂਜੀ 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 ਹਾਂਜੀ। ਤੇ ਲੋਹੇ ਦੀ ਇਹਦੇ ਤੇ ਹੈਵੀ ਵਧੀਆ ਚਾਦਰ ਲੱਗੀ ਹੋਈ ਹੈ ਜੀ, ਵਧੀਆ ਕੰਪਨੀ ਦੀ ਚਾਦਰ ਲਾਉਂਦੇ ਹਾਂ ਅਸੀਂ, ਐ ਨਹੀਂ ਹੈ ਵੀ ਮਤਲਬ ਗਲ ਫਲ ਜੂਗੀ ਜੀ, ਇਹਨੂੰ ਕਿਵੇਂ ਮਰਜ਼ੀ ਚਲਾਈ ਜਾਓ, ਕਿਸੇ ਕਿਸਮ ਦੀ ਕੋਈ ਪ੍ਰਕਾਰ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ।
ਅੱਛਾ ਜੀ, ਠੀਕ ਠੀਕ ਹੈ ਬਾਈ।
ਬਾਕੀ ਇਹਦਾ ਹੈਵੀ ਚ ਰਿਮ ਲਾਉਂਦੇ ਆ ਜੀ, ਨਵਾਂ ਟਾਇਰ ਟਿਊਬ ਹੈ ਜੀ, ਨਵੇਂ ਬੈਰਿੰਗ ਹੈ ਜੀ, ਬੈਰਿੰਗ ਹੈ।
ਅੱਛਾ ਜੀ, ਟਾਇਰ ਨਵੇਂ ਬੈਰਿੰਗ ਆ ਸਾਰਾ, ਠੀਕ ਹੈ ਜੀ,
ਹਾਂਜੀ ਹਾਂਜੀ। ਇਹ ਹੱਬ ਬਣਾ ਕੇ ਲਾਏ ਹੋਏ ਆ ਜੀ, ਇਹਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ, ਇਹਨੂੰ ਚਲਾਉਣਾ ਬਹੁਤ ਆਸਾਨ ਹੈ ਜੀ।
ਠੀਕ ਹੈ ਜੀ। ਅੱਛਾ ਜੀ, ਚਲਾਉਣਾ ਵੀ।
ਇਹਨੂੰ ਇੰਨਾ ਵਧੀਆ ਬੈਲੈਂਸ ਰੱਖਿਆ ਹੋਇਆ, ਜਿਵੇਂ ਅੱਜ ਕੱਲ੍ਹ ਟੈਕ ਹਰੇਕ ਚੀਜ਼ ਨਾ ਟੈਕਨੀਕ ਨਾਲ ਬਣਨ ਲੱਗ ਗਈ, ਇਹਨੂੰ ਮਤਲਬ ਬੈਲੈਂਸ ਇੰਨਾ ਵਧੀਆ ਰੱਖਿਆ ਹੋਇਆ, ਇਹਨੂੰ ਬੇਸ਼ੱਕ ਆ ਦੇਖੋ ਉਂਗਲ ਨਾਲ ਹੀ ਜਵਾਕ ਲੈ ਹਾਂਜੀ ਹਾਂਜੀ, ਰੋੜ ਕੇ ਲੈ ਜੇ।
ਹਾਂਜੀ। ਅੱਛਾ ਜੀ, ਇਕੱਲੇ ਹੱਥ ਨਾਲ ਉਂਗਲ ਨਾਲ ਰੋੜ ਕੇ ਲੈ ਜੇ ਬੰਦਾ, ਚਾਹੇ ਜਵਾਕ ਰੋੜ ਕੇ ਲੈ ਜੇ ਆਪਾਂ ਕਹਿ ਲਈਏ।
ਹਾਂਜੀ ਹਾਂਜੀ। ਇਹਨੂੰ ਬਿਲਕੁਲ ਚਲਾਉਣਾ ਆਸਾਨ ਹੈ ਜੀ।
ਸਹੀ ਗੱਲ ਹੈ ਜੀ। ਹਾਂਜੀ
ਬਾਕੀ ਇਹਨੂੰ ਜਦੋਂ ਖਾਲੀ ਕਰਨਾ ਜੀ, ਪਹਿਲੀ ਗੱਲ ਤਾਂ ਇਹ ਹੈ ਜੀ, ਇਹਦੇ ਤੋਂ ਕੰਮ ਕਰਦੇ ਆ, ਜਿਵੇਂ ਆਪਾਂ ਕੋਈ ਮਤਲਬ ਅਚਾਰ ਵਗੈਰਾ ਪਾਉਣਾ ਹੈ ਤਾਂ ਉਹਦੇ ਤੇ ਇਹਨੂੰ ਭਰ ਕੇ ਉੱਪਰ ਪੰਡ ਰੱਖ ਕੇ ਦੋ ਪੰਡਾਂ ਵੀ ਰੱਖ ਸਕਦੇ ਹਾਂ।
ਹਾਂਜੀ, ਬਹੁਤ ਲੱਗੇ ਜਾ ਸਕਦੇ। ਅੱਛਾ, ਦੋ ਪਿੰਡਾਂ, ਸਹੀ ਗੱਲ ਹੈ ਜੀ।
ਹਾਂ, ਆਰਾਮ ਨਾਲ ਪੰਡਾ ਰੱਖ ਕੇ ਉੱਪਰ। ਤੇ ਹਰਾ ਵਗੈਰਾ ਲਿਆਉਣਾ ਇਹਨੂੰ, ਹਰਾ ਵਾਲੇ ਵੀ ਮਤਲਬ ਆਮ ਨਾਰਮਲ ਅੱਜ ਕੱਲ੍ਹ ਦੋ ਤਿੰਨ ਮੱਝਾਂ ਹੁੰਦੀਆਂ, ਦੋ ਪੰਡਾਂ ਇਹਦੇ ਤੇ ਹਰੇ ਦੀਆਂ ਵੀ ਲਿਆ ਸਕਦਾ ਬੰਦਾ ਆਪਦੇ ਨੇੜੇ ਖੇਤ ਤੋਂ।
ਹਾਂਜੀ, ਠੀਕ ਹੈ ਬਾਈ। ਹਾਂਜੀ ਹਾਂਜੀ, ਕਿਉਂਕਿ ਜਦੋਂ ਇੰਨੀ ਲਾਈਟ ਵੇਟ ਆ, ਨਾਰਮਲ ਚੱਕਣਾਗਾ ਵੀ ਉਹ ਰੇਹੜੀ ਵਾਲਾ ਕੰਮ ਹੀ ਹੋ ਗਿਆ ਜਿਹੜੀ।
ਤੇ ਬਾਕੀ ਹਾਂ ਹਾਂ ਨਾਰਮਲ ਰੇਹੜੀ ਵਾਲਾ ਕੰਮ ਹੀ ਹੋ ਗਿਆ ਜੀ।
ਹਾਂਜੀ।
ਬਾਕੀ ਇਹਨੂੰ ਮਤਲਬ ਇਹ ਲਿਫਟ ਸਿਸਟਮ ਹੈ ਜੀ, ਅੱਜ ਕੱਲ੍ਹ ਲੇਟੈਸਟ ਇਹੀ ਚੱਲਦਾ।
ਅੱਛਾ, ਸਹੀ ਗੱਲ ਹੈ ਜੀ,
ਮੰਨ ਲਓ ਗੋਹੇ ਵਾਸਤੇ ਯੂਜ਼ ਕਰਨੀ ਹੈ ਤੇ ਇਹਦੇ ਹੱਥ ਲਾਉਣ ਦੀ ਲੋੜ ਨਹੀਂ, ਬਸ ਉੱਥੋਂ ਚੱਕ ਕੇ ਕਹੀ ਨਾਲ ਪਾ ਕੇ ਤੇ ਸਲੋਟੀ ਖਾਲੀ ਹੋ ਜਾਂਦੀ।
ਸਹੀ ਗੱਲ ਆ ਜੀ ਵੀ ਹੱਥ।
ਇਹਦਾ ਬੈਲੈਂਸ ਇੰਨਾ ਵਧੀਆ ਬਣਿਆ ਹੋਇਆ ਜੀ, ਇਹ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਆਉਂਦੀ।
ਠੀਕ ਹੈ ਜੀ। ਤੇ ਜਦੋਂ ਚੱਲਦੀ ਹੈਗੀ ਉਦੋਂ ਝੋਲ ਤਾਂ ਨਹੀਂ ਮਾਰਦੀ ਹੈਗੀ ਜੀ?
ਨਾ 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 ਜੀ, ਬਿਲਕੁਲ ਨਹੀਂ, ਬਿਲਕੁਲ ਨਹੀਂ। ਇਹਦਾ ਬੈਲੈਂਸ ਹੀ ਇੰਨਾ ਵਧੀਆ ਬਣਾਇਆ ਹੋਇਆ ਜੀ, ਕੋਈ ਝੋਲ ਨਹੀਂ ਮਾਰਦੀ ਜੀ ਇਹ।
ਹਾਂਜੀ, ਸਹੀ ਗੱਲ ਆ। ਨਹੀਂ, ਜਦੋਂ ਹੋ ਜਾਂਦਾ ਨਾ ਵੀ ਕਈ ਵਾਰ ਵੀ ਵਜਨ ਪਾ ਕੇ ਹੱਲਣ ਲੱਗ ਜਾਂਦੀ ਆ, ਉਹ ਚੀਜ਼ ਦੀ ਕੋਈ ਲਾਂਭਾ ਨਹੀਂ ਹੈਗਾ ਆਪਣਾ।
ਹਾਂ ਹਾਂ, ਨਹੀਂ ਨਹੀਂ ਨਹੀਂ, ਬਿਲਕੁਲ ਬਿਲਕੁਲ ਨਹੀਂ। ਜਦੋਂ ਖਾਲੀ ਲੈ ਕੇ ਆਉਣੀ ਹੈ ਜੀ, ਉਦੋਂ ਇਹ ਲੌਕ ਸਿਸਟਮ ਲੱਗਿਆ ਹੋਇਆ।
ਹਾਂਜੀ,
ਕਈ ਵਾਰੀ ਨਾ ਇਹ ਖਾਲੀ ਖੜਕਦੀ ਹੈ ਜੀ, ਤੇ ਕਈ ਵਾਰੀ ਮਾੜੇ ਮੋਟੇ ਦੂਰ ਵੀ ਲਿਆਣੀ ਪੈ ਜਾਂਦੀ ਹੈ, ਤੇ ਬਸ ਆਹ ਲੌਕ ਸਿਸਟਮ ਲੱਗਿਆ ਹੋਇਆ।
ਹਾਂ, ਹਾਂਜੀ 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 ਹਾਂਜੀ, ਆਹ ਲੌਕ ਲੱਗਿਆ ਹੋਇਆ।
ਹਾਂਜੀ, ਬਸ ਇਹਨੂੰ ਲੌਕ ਦੱਬ ਲਓ, ਫਿਰ ਇਹ ਕਿਵੇਂ ਮਰਜ਼ੀ ਹੋ।
ਠੀਕ ਹੈ ਜੀ, ਸਹੀ ਗੱਲ ਹੈ ਜੀ, ਫੇਰ ਕਿਤੇ ਨਹੀਂ ਜਾਂਦੀ ਨਾ ਚਾਹੇ ਮੋਦੀ ਕਰ ਲਈ, ਸਿੱਧੀ ਕਰ ਲਈ ਚਾਹੇ।
ਨਾ ਜੀ। ਹਾਂਜੀ ਹਾਂਜੀ, ਫਿਰ ਕਿਤੇ ਨਹੀਂ ਜਾਂਦੀ।
ਠੀਕ ਹੈ ਜੀ, ਠੀਕ ਆ।
ਬਾਕੀ ਆਹ ਇਹਦੇ ਜਿਹੜੇ ਅਸੀਂ ਨਟ ਲਾਏ ਆ, ਇਹ ਐ ਨਹੀਂ ਹੈ ਖੁੱਲਣਗੇ, ਸੀਲਾਂ ਵਾਲੇ ਬੁਲਟ ਲਾਏ ਹੋਏ ਆ।
ਹਾਂਜੀ, ਸੀਲ ਵਾਲੇ ਨਟ, ਸਹੀ ਗੱਲ ਹੈ ਜੀ।
ਇਹਨੂੰ ਜੇ ਮਾੜਾ ਮੋਟਾ ਕਿਤੋਂ ਬੈਲੈਂਸ ਦਿੰਦੇ ਤਾਂ ਥੋੜਾ ਮੋਟਾ ਆਪਾਂ ਘਰੇ ਕੱਸ ਵੀ ਸਕਦੇ ਹਾਂ, ਨਾਰਮਲ ਕਰ ਸਕਦੇ।
ਹੋਰ ਆਪਾਂ ਘਰੇ ਕਰ ਸਕਦੇ ਹਾਂ ਤਾਂ ਚਲੋ ਨਾਰਮਲ ਗੱਲ ਆ ਗਈ ਜੀ ਆਪਣੀ।
ਹਾਂਜੀ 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 ਹਾਂਜੀ।
ਠੀਕ ਹੈ ਜੀ।
ਬਾਕੀ ਬਾਈ ਜੀ ਜਿਹੜਾ ਕਲਰ ਵਗੈਰਾ ਹੈ, ਇਹ ਆਪਣੇ ਸਪੈਸ਼ਲੀ ਪੇਂਟਰ ਸਾਹਿਬ ਆਉਂਦੇ ਆ, ਸਪੈਸ਼ਲੀ ਆਉਂਦੇ ਆ।
ਅੱਛਾ, ਸਪੈਸ਼ਲੀ ਆਉਂਦਾ ਬਾਈ ਜੀ।
ਇਹ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੂੰ ਕਿਤੇ ਵੀ ਕੋਈ ਦਿੱਕਤ ਦੂਰ ਕਰਕੇ ਕਲਰ ਕਰਦੇ।
ਠੀਕ ਹੈ, ਠੀਕ ਹੈ ਜੀ। ਤੇ ਇੱਕ ਨਾ ਬਈ ਆਪਣੇ ਕੋਲ ਮੇਰੇ ਹੁੰਦੇ ਹੁੰਦੀ ਕੰਪਲੇਂਟ ਆਈ ਹੈਗੀ, ਕੰਪਲੇਂਟ ਨਹੀਂ ਕਹਿ ਸਕਦੇ ਆਪਾਂ ਉਹਨੂੰ, ਉਹ ਵੀ ਗਲਤੀ ਅਣਗਹਿਲੀ ਅਗਲੇ ਦੀ, ਜਿਹੜੀ ਡੇਢ ਸੌ ਫੁੱਟ ਤੋਂ ਡਿੱਗੀ ਹੈ ਰੇੜੀ, ਆਪਾਂ ਉਹਦੀ ਗੱਲਬਾਤ ਵੀ ਕਰੀਏ, ਦਿਖਾਈਏ ਬਈ ਆਪਾਂ ਜਾ ਕੇ।
ਹਾਂਜੀ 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 ਆ ਜਾਓ, ਆ ਜਾਓ।
ਹਾਂ, ਆਇਓ ਬਾਈ। ਤੇ ਨਾ ਬਾਈ ਤੁਹਾਨੂੰ ਥੋੜਾ ਜਿਹਾ ਦੱਸ ਦਈਏ ਆਪਾਂ ਵੀ ਜਿਹੜੀ ਬਾਈ ਹੋਰਾਂ ਦੀ ਰੇੜੀ ਗਈ ਸੀਗੀ ਇੱਕ, ਬਹੁਤ ਜਾਂਦੀਆਂ ਨੇ, ਚਲੋ ਰੋਜ਼ ਦੀਆਂ ਬਾਈ ਹੋਰੀ ਅੱਠ ਦਸ ਰੇੜੀਆਂ ਡਿਲੀਵਰ ਕਰਦੇ, ਤੇ ਡੇਢ ਸੌ ਫੁੱਟ ਤੋਂ ਤੋਂ ਡਿੱਗੀ ਹੈ। ਤੇ ਆਹ ਦੇਖ ਸਕਦੇ ਤੁਸੀਂ ਵੀ ਤੁਹਾਨੂੰ ਫਰਕ ਲੱਗਦਾ ਕੋਈ ਵੀ ਇਹ ਡੇਢ ਸੌ ਫੁੱਟ ਤੋਂ ਡਿੱਗੀ ਹੋਈ ਹੈ। ਆਹ ਦੇਖ ਸਕਦੇ ਹੋ ਸਾਰੀ, ਪਹਿਲਾਂ ਬਾਈ ਆਪਾਂ ਵਿੱਚੋਂ ਦਿਖਾ ਦਈਏ। ਆਹ ਦੇਖ ਸਕਦੇ ਹੋ ਕਿਤੋਂ ਕੋਈ ਆਪਾਂ ਕਹਿ ਲਈਏ ਵੀ ਟਾਂਕਾ ਟੋਂਕਾ ਹੱਲਿਆ ਨਹੀਂ ਹੈਗਾ, ਸਾਰੀ ਉਵੇਂ ਦੀ ਉਵੇਂ ਪਈ ਆ।
ਆਹ ਦੇਖੋ,
ਆਹ ਦੇਖੋ ਸਾਰਾ ਉਹੀ ਚੀਜ਼ ਆ। ਇਹਦੇ ਵਿੱਚ ਹੋਇਆ ਕੀ ਆ ਬਾਈ, ਮਾੜਾ ਜਿਹਾ ਆਪ ਹੀ ਦੱਸ ਦਿਓ ਤੁਸੀਂ।
ਇਹ ਦੇਖੋ ਜੀ, ਇਹ ਆਪਾਂ ਮਸ਼ੀਨ ਮਸ਼ੀਨਾਂ ਤਿਆਰ ਕਰਦੇ ਹਾਂ ਆਪਾਂ ਜਿਹੜੀਆਂ, ਅਸੀਂ ਤਾਂ ਉਹਦਾ ਨਾਮ ਰੱਖਿਆ ਜੀ mini loader crane.
Mini loader crane ਉਹ ਆ ਗਈ ਹੈ ਨਾ ਜੀ।
ਉਹ ਮੌਂਕੀ, ਬਾਜ਼ਾਰ ਦੇ ਵਿੱਚ ਮੌਂਕੀ ਮਸ਼ੀਨ ਵੀ ਕਹਿੰਦੇ ਆ ਉਹਨੂੰ।
ਠੀਕ ਹੈ ਜੀ।
ਉਹ ਉਹਦੇ ਉੱਤੇ ਚੱਲ ਰਹੀ ਸੀ ਜੀ ਇਹ ਲਗਭਗ ਡੇਢ ਸੌ ਫੁੱਟ ਦੇ ਉੱਤੋਂ ਜੀ।
ਅੱਛਾ ਜੀ,
ਇਹ ਡੇਢ ਸੌ ਫੁੱਟ ਦੇ ਉੱਤੋਂ ਉਹਦੀ ਜਿਹੜੀ ਸੀ ਕਰੈਕ ਹੋ ਗਿਆ ਜੀ, ਉਹਦੀ ਤਾਰ ਕਰੈਕ ਹੋ ਗਈ, ਉੱਥੋਂ ਇਹ ਭਰੀ ਹੋਈ ਡਿੱਗੀ ਹੈ ਜੀ।
ਤਾਰ ਟੁੱਟ ਗਈ ਜੀ। ਅੱਛਾ ਜੀ।
ਇਹ ਇੱਟਾਂ ਦੀ ਭਰੀ ਹੋਈ ਡਿੱਗੀ ਹੈ ਜੀ, ਇਹਦਾ ਕੁਝ ਵੀ ਨਹੀਂ ਹੋਇਆ। ਦੇਖੋ ਜੀ, ਪਹਿਲੀ ਗੱਲ ਤਾਂ ਟਾਇਰ ਦੀ ਕੁਆਲਿਟੀ ਦੇਖੋ, ਟਾਇਰ ਨੂੰ ਬਿਲਕੁਲ ਹੀ ਕੁਝ ਨਹੀਂ ਹੋਇਆ, ਪਾਇਆ ਹੋਇਆ ਸੀ ਜੀ।
ਆਹ ਦੇਖੋ ਬਾਈ ਟਾਇਰ ਆ ਗਿਆ। ਹਾਂ, ਆਹ ਟਾਇਰ ਇਹਦੇ ਵਿੱਚ ਪਾਇਆ ਹੋਇਆ ਸੀ, ਆ ਦੇਖ ਸਕਦੇ ਹੋ ਤੁਸੀਂ ਵੀ ਟਾਇਰ ਨਾ ਤਾਂ ਟਾਇਰ ਨੂੰ ਕੁਛ ਹੋਇਆ ਨਾ ਟਿਊਬ ਨੂੰ ਕੁਛ ਹੋਇਆ, ਵਿੱਚ ਥੋੜਾ ਜਿਹਾ ਵੀ
ਹਾਂਜੀ ਹਾਂਜੀ। ਤੇ ਬਸ ਹਲਕਾ ਜਿਹਾ ਰਿਮ, ਹਲਕਾ ਜਿਹਾ ਰਿਮ 'ਚ ਬਲ ਪਿਆ ਜੀ, ਬਾਕੀ ਰਿਮ ਟੁੱਟਿਆ ਵੀ ਨਹੀਂ, ਇਹਦੀ ਇੰਨੀ ਕੁਆਲਿਟੀ ਬਣਾਈ ਹੋਈ ਹੈ।
ਰਿਮ। ਹਾਂਜੀ, ਇੰਨੀ ਜ਼ਿਆਦਾ ਹੈ ਵੀ ਬਈ ਡੇਢ ਸੌ ਫੁੱਟ ਦੇਖ ਲਓ ਪਹਿਲਾਂ ਕਿੰਨੀ ਉਚਾਈ ਹੋ ਗਈ, ਫਿਰ ਇੱਟਾਂ ਦੀ ਭਰੀ ਹੋਈ ਦੇਖ ਲਓ ਵੀ ਥੱਲੋਂ ਵੀ ਦਿਖਾ ਦਿਓ ਬਈ ਕਈ ਵਾਰ।
ਹਾਂ ਹਾਂਜੀ ਹਾਂਜੀ। ਇੱਟਾਂ ਆਹ ਦੇਖੋ ਜੀ।
ਆਹ ਦੇਖੋ ਬਈ ਪੱਤੀਆਂ ਵੀ ਸਿੱਧੀਆਂ ਪਈਆਂ ਨੇ ਯਾਰ, ਹੋਰ ਗੱਲਾਂ ਨਹੀਂ ਹੈਗੀ, ਇਹ ਮੇਰੇ ਸਾਹਮਣੇ ਦੀ ਗੱਲ ਆ, ਪੱਤੀਆਂ ਵੀ ਸਿੱਧੀਆਂ ਪਈਆਂ ਨੇ।
ਹਾਂਜੀ ਹਾਂਜੀ।
ਆਹ ਦੇਖ ਸਕਦੇ ਤੁਸੀਂ ਵੀ ਨਹੀਂ ਪੱਤੀਆਂ ਨੂੰ ਉਹ ਹੋ ਜਾਂਦਾ।
ਕੱਲੀ ਬਸ ਆਹ ਚੀਜ਼ ਦੇਖੋ ਜੀ, ਹਲਕੀ ਜੀ ਆਹ ਚੀਜ਼ ਆਈ ਹੈ
ਆਹ ਦੇਖੋ, ਹਾਂ ਆਹ ਦੇਖੋ ਸਿਰਫ ਆਹ ਮਾੜਾ ਜਿਹਾ ਉਹ ਹੋਇਆ ਹੋਇਆ, ਕੁਛ ਨਹੀਂ ਯਾਰ ਪੱਤੀਆਂ।
ਤੇ ਚਾਦਰ 'ਚ ਵੀ ਬਲ ਨਹੀਂ ਆਇਆ ਕਿਤੇ ਦੇਖੋ।
ਆਹ ਦੇਖੋ ਚਾਦਰ ਨਹੀਂ ਇਹ ਯਾਰ ਡੇਢ ਸੌ ਫੁੱਟ ਤੋਂ ਜੇ ਡਿੱਗ ਜੇ ਕੋਈ ਚੀਜ਼ ਉਹੀ ਨਹੀਂ ਸਾਂਭ ਬਚਦੇ ਹੈਗੇ ਚੀਜ਼ ਦੇ, ਨਵੀਂ ਲੈਣੀ ਪੈ ਸਕਦੀ ਸੀ, ਨਹੀਂ ਕਿਤੇ ਬਈ ਜਮਾ ਨਵੀਂ ਪਈ ਆ ਨਾ ਯਾਰ, ਕਿਤੇ ਲੱਗਦਾ ਵੀ ਕੋਈ ਕਹਿ ਨਹੀਂ ਸਕਦਾ ਵੀ ਡੇਢ ਸੌ ਫੁੱਟ ਤੋਂ ਡਿੱਗੀ ਆ ਇਹ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ। ਆਹ ਦੇਖੋ ਜੀ, ਆਪਣੀ ਆਪਦੇ ਇਹ ਬਣੀ ਹੋਈ ਹੈ, ਆਪਣਾ ਹੀ ਪੇਟੈਂਟ ਕਲਰ ਹੈ ਜੀ।
ਆਹ ਦੇਖੋ, ਆਹ ਦੇਖੋ ਬਾਕੀ ਹਾਂ ਵੀ ਇਹ ਬਾਈ ਉਹਨਾਂ ਦਾ ਮਾਰਕਰ ਲੱਗਿਆ ਹੋਇਆ, ਕਲਰ ਵੀ ਬਹੁਤ ਜ਼ਿਆਦਾ ਵਧੀਆ ਬਣਿਆ ਕਰਦੇ ਨੇ ਬਾਈ ਹੋਰੀ।
ਹਾਂਜੀ ਹਾਂ
ਤੇ ਆਪਾਂ ਆਹ ਦੇਖੋ ਜੀ, ਦੇਖੋ ਯਾਰ ਕਮਾਲ ਦੀ ਗੱਲ ਤਾਂ ਇਹ ਆ ਵੀ ਇੰਨੀ ਉਚਾਈ ਤੋਂ ਡਿੱਗਣ ਦੇ ਬਾਵਜੂਦ ਵੀ ਵੀ ਚੀਜ਼ ਨੂੰ ਕੁਛ ਨਾ ਹੋਵੇ ਯਾਰ, ਵੀ ਫਿਰ ਦੇਖ ਸਕਦੇ ਵੀ ਇਹ ਕੁਆਲਿਟੀ ਕਿੰਨੀ ਜ਼ਿਆਦਾ ਵਧੀਆ ਹੋ ਗਈ ਉਹਦੀ, ਆਪਾਂ ਕਹਿ ਲਈਏ ਐਕਸਟਰਾ ਹੈਵੀ ਡਿਊਟੀ ਹੈਗੀ ਬਈ, ਪੂਰੀ ਜ਼ਿੰਮੇਵਾਰੀ ਵਾਲਾ ਕੰਮ ਆ। ਜੇ ਕਿਸੇ ਭਰਾ ਨੇ ਕਿਸੇ ਵੀ ਕੰਮ ਵਾਸਤੇ ਕੋਈ ਰੇਹੜੀ ਲੈਣੀ ਹੋਵੇ, ਤਿੰਨ ਚਾਰ ਤਰ੍ਹਾਂ ਦੀਆਂ ਰੇਹੜੀਆਂ ਨੇ, ਤਾਂ ਆਪਾਂ ਕਹਿ ਲਈਏ ਸੌ ਪਰਸੈਂਟ ਜ਼ਿੰਮੇਵਾਰੀ ਮੇਰੀ ਆ ਨਾਲ, ਬਾਈ ਹੋਰਾਂ ਨੇ ਤਾਂ ਜ਼ਿੰਮੇਵਾਰੀ ਦੇਣੀ ਓ ਦੇਣੀ ਆ, ਤੇ ਜ਼ਿੰਮੇਵਾਰੀ ਨਾਲ ਮੈਂ ਵੀ ਲੈਂਦਾ ਗਾ, ਕਿਉਂਕਿ ਜ਼ਿੰਮੇਵਾਰੀ ਬਈ ਮੈਂ ਤਾਂ ਲੈ ਰਿਹਾ ਕਿਉਂਕਿ ਮੇਰੇ ਸਾਹਮਣੇ ਬਾਈ ਲਾ ਕੇ ਗਿਆ ਰੇਹੜੀ ਵਾਲਾ, ਤੇ ਉਹਦੇ ਕਰਕੇ ਮੈਂ ਜ਼ਿੰਮੇਵਾਰੀ ਲੈ ਰਿਹਾ।
ਹਾਂਜੀ
ਮੈਂ ਆਪ ਦੇਖ ਕੇ ਹੈਰਾਨ ਰਹਿ ਗਿਆ ਵੀ ਇੰਨੀ ਜ਼ਿਆਦਾ ਵੀ ਯਾਰ ਉਚਾਈ ਤੋਂ ਡਿੱਗਣ ਦੇ ਬਾਵਜੂਦ ਯਾਰ ਵੀ ਚੀਜ਼ ਨੂੰ ਕੋਈ ਨੁਕਸਾਨ ਨਾ ਹੋਵੇ ਯਾਰ, ਬਹੁਤ ਵੱਡੀ ਗੱਲ ਹੋ ਜਾਂਦੀ ਆ ਬਾਈ। ਤੇ ਬਾਈ ਜੇ ਕਲਰ ਦੀ ਗੱਲ ਕਰੀਏ ਆਪਾਂ, ਕਲਰ ਕਿਵੇਂ ਦਾ ਕਰਦੇ ਆਪਾਂ?
ਕਲਰ ਬਾਈ ਜੀ ਆਪਾਂ ਇੱਕ ਨਾ ਸਪੈਸ਼ਲੀ ਲੋਹੇ ਵਾਲਾ ਕਲਰ ਆਉਂਦਾ ਜੀ, ਇੱਕ ਤਾਂ ਬਜਾ।
ਅੱਛਾ ਜੀ, ਤੇ ਆਪਾਂ ਬਾਈ ਨਾਲ ਹੀ ਨਾ ਗੱਲ ਕਰੀਏ ਆਪਾਂ ਲੋ ਕਲਰ ਵਾਲੇ ਨਾਲ।
ਹਾਂਜੀ ਹਾਂਜੀ ਜਮਾਂ।
ਆ ਜਾਓ ਬਾਈ, ਤੇ ਬਾਈ ਨਾਲ ਕਰਦੇ ਆ ਗੱਲਬਾਤ, ਜਿਹੜਾ ਕਲਰ ਕਰਦਾਗਾ, ਤੇ ਪੁੱਛਦੇ ਆ ਬਾਈ ਤੋਂ ਵੀ ਕਿਹੜਾ ਕਲਰ ਵਰਤਦਾ, ਕਿਹੜੀ ਕੰਪਨੀ ਦਾ ਤੇ ਕੀ ਕੀ ਵਰਤਦੇ ਨੇ ਬਾਈ ਹੋਰੀ। ਤੇ ਬਾਈ ਪੇਂਟ ਕਰਨ ਨੂੰ ਤਿਆਰ ਖੜਾ ਗਾ, ਤੇ ਆਪਾਂ ਬਾਈ ਪੇਂਟ ਕਰਨ ਲੱਗੇ ਆ।
ਹਾਂਜੀ, ਪੇਂਟ ਕਰਨ ਲੱਗੇ ਜੀ।
ਤੇ ਬਾਈ ਮਾੜਾ ਜਿਹਾ ਦੋ ਕੁ ਮਿੰਟ ਰੁਕੀ।
ਹਾਂਜੀ, ਠੀਕ ਹੈ, ਵਧੀਆ ਭਰਾ।
ਤੇ ਬਾਈ ਕੀ ਹਾਲ ਚਾਲ ਆ? ਠੀਕ ਹੋ ਬਾਈ?
ਹਾਂਜੀ, ਚੜ੍ਹਦੀ ਕਲਾ ਜੀ।
ਤੇ ਬਾਈ ਪਹਿਲਾਂ ਦੀ ਕੁਆਲਿਟੀ ਆਪਾਂ ਦੇਖ ਲਈ ਲੋਹੇ ਦੀ, ਤਾਂ ਕੁਆਲਿਟੀ ਮੈਂ ਚੈੱਕ ਕਰ ਲਈ, ਤੇ ਆਹ ਦੇਖ ਸਕਦੇ ਹੋ ਵੀ ਲਾਈਨ ਦੇ ਵਿੱਚ ਲਾਈਆਂ ਖੜੀਆਂ ਨੇ, ਰੋਜ਼ ਦੀਆਂ ਅੱਠ ਦਸ ਡਿਲੀਵਰੀਆਂ ਹੈਗੀਆਂ ਨੇ ਦੁਕਾਨ ਤੋਂ।
ਹਾਂਜੀ
ਤੋਂ ਕੰਮ ਪੂਰਾ ਨਹੀਂ ਹੋ ਰਿਹਾ, ਕੰਮ ਇੰਨਾ ਜ਼ਿਆਦਾ ਆ, ਕਿਉਂਕਿ ਕੰਮ ਤਾਂ ਜ਼ਿਆਦਾ ਆ ਵੀ ਕੁਆਲਿਟੀ।
ਤੇ ਬਾਈ ਹੋਰਾਂ
ਤੇ ਬਈ ਹੁਣ ਕਲਰ ਦੀ ਗੱਲ ਕਰੀਏ ਜੇ ਆਪਾਂ, ਬਈ ਕਲਰ ਤੁਸੀਂ ਕਿਹੜਾ ਵਰਤਦੇ ਹੋ, ਕਿਵੇਂ ਕਿਵੇਂ ਵਰਤਦੇ ਹੋ, ਉਹ ਚੀਜ਼ ਦੱਸੋ ਬਈ।
ਹਾਂਜੀ, ਅਸੀਂ ਕਲਿੱਕ ਲਾਈਟ ਦਾ ਕਲਰ ਵਰਤਦੇ ਆ ਜੀ।
ਅੱਛਾ ਬਈ, ਕਲਿੱਕ ਲੈਟ ਦਾ।
ਕਲਿੱਕ ਲਾਈਟ ਦਾ। ਹਾਂਜੀ, ਮੈਂ ਤੁਹਾਨੂੰ ਦਿਖਾ ਦਿੰਦਾ, ਆਪਣੇ ਕੋਲੇ ਪਿਆ ਹੈਗਾ ਜੀ।
ਹਾਂਜੀ, ਆ ਪਿਆ ਬਈ ਇੱਧਰ ਬਾਈ ਨੇ ਘੋਲ ਰੱਖਿਆ ਰੰਗ।
ਹਾਂਜੀ, ਆ ਬਣਾ ਰੱਖਿਆ ਜੀ, ਆ ਕਲਿੱਕ ਲਾਈਟ ਕੰਪਨੀ ਦਾ ਕਲਰ ਵਰਤਦੇ ਆ ਜੀ ਆਪਾਂ।
ਠੀਕ ਹੈ ਜੀ, ਹਾਈ ਗਰੋਸ ਹੈ ਜੀ।
ਹਾਂਜੀ ਹਾਂਜੀ, ਇਹਦੇ ਵਿੱਚ ਨਾ ਆਪਾਂ ਇੱਕ ਕਲੀਅਰ ਵਾਰਨਸ ਪਾਉਣੇ ਆ ਜੀ।
ਅੱਛਾ ਜੀ।
ਉਹਦਾ ਨਾ ਆਪਾਂ ਨੂੰ ਐ ਫਾਇਦਾ ਹੈਗਾ ਜੀ, ਉਹਦੇ ਕਾਰਨ ਪਾਣੀ ਨਹੀਂ ਵੜਦਾ ਜੀ।
ਅੱਛਾ ਬਈ।
ਹਾਂ, ਲੋਹੇ ਦੇ ਵਿੱਚ ਪਾਣੀ ਨਹੀਂ ਵੜਦਾ, ਧੁੱਪ ਨਹੀਂ ਅਸਰ ਕਰਦਾ, ਚਾਹੇ ਆਪਣੀ ਇਹ ਰੇੜੀ ਬਾਹਰੇ ਖੜੀ ਰਹੇ ਜੀ।
ਹਾਂਜੀ,
ਹਾਂਜੀ, ਉਹ ਜਾਣੀ ਕਿ ਵਿੱਚ ਨਹੀਂ ਰਚਦਾ ਹੈਗਾ ਲੋਹੇ ਦੇ।
ਜਿੱਥੋਂ ਆਪਾਂ ਕਹਿ ਲਈਏ ਵੀ ਰੇੜੀ ਦੇ ਖਰਾਬ ਹੋਣਾਗਾ ਲੋਹੇ ਦਾ ਵੀ ਚਲੋ ਵੀ ਜਰ ਨੇ ਲੱਗਣਾਗਾ ਜਿੱਥੋਂ, ਉੱਥੇ ਵੀ ਜੇ ਪਾਣੀ ਵੜੂਗਾ ਤਾਂ ਜਰ ਲੱਗੂ ਲੋਹੇ ਨੂੰ।
ਹਾਂਜੀ ਹਾਂਜੀ, ਤਾਂ ਜਰ ਲੱਗੂ। ਹਾਂਜੀ,
ਉਹਦੇ ਵਿੱਚ ਵੀ ਬਾਰਨਸ ਪਾ ਕੇ ਤੁਸੀਂ ਵੀ ਜਰ ਵਾਲਾ ਕੰਮ ਹੀ ਖਤਮ ਕਰ।
ਕੰਮ ਹੀ ਖਤਮ। ਕਲੀਅਰ ਵਾਰਨਸ ਪਾਉਣੇ ਆ ਜੀ ਅਸੀਂ ਵਿੱਚ।
ਹਾਂ, ਕਲੀਅਰ ਬਾਰਨਸ।
ਹਾਂਜੀ, ਦੋ ਕੋਟ ਰੰਗ ਦੇ ਮਾਰਦੇ ਆ ਵਧੀਆ ਸਫਾਈ ਕਰਕੇ ਜੀ।
ਠੀਕ। ਅੱਛਾ, ਦੋ ਕੋਟ ਰੰਗ ਦੇ।
ਹਾਂਜੀ, ਡਬਲ ਕੋਟ ਮਾਰਦੇ ਆ ਜੀ। ਰੇ ਪਹਿਲਾਂ ਅਸੀਂ ਘਰੇ ਕੱਪੇ ਝਾੜਦੇ ਆ ਜੀ, ਉਹ ਸਾਡੇ ਕੋਲੇ ਬਣਾਇਆ ਹੋਇਆ ਖੁਰਚਣਾ, ਤੇ ਉਦੋਂ ਬਾਅਦ ਅਸੀਂ ਉਹਨੂੰ ਜੀ ਰੇਗ ਮਾਰ ਲਾਉਣੇ ਆ ਚੰਗੀ ਤਰ੍ਹਾਂ, ਜਰ ਜੱਪਾ ਕਰਕੇ ਪ੍ਰੈਸ਼ਰ ਨਾਲ ਹਵਾ ਮਾਰ ਕੇ ਜੀ।
ਹਾਂਜੀ, ਠੀਕ ਹੈ ਜੀ। ਅੱਛਾ ਬਾਈ।
ਉਦੋਂ ਬਾਅਦ ਅਸੀਂ ਦੋ ਕਲਰ ਵਧੀਆ ਰੰਗ ਦੇ ਮਾਰਦੇ ਆ ਜੀ।
ਅੱਛਾ ਬਾਈ,
ਹਾਂ, ਵਧੀਆ ਰੰਗ ਲਾਉਣਾ, ਕਲਿੱਕ ਲਾਈਟ ਕੰਪਨੀ ਦਾ ਰੰਗ ਲਾਉਣੇ ਆ ਜੀ।
ਠੀਕ ਹੈ ਬਾਈ। ਵੀ ਆਪਾਂ ਠੀਕ ਹੈ ਜੀ।
ਹਾਂਜੀ, ਵਿੱਚ ਉਹਦੇ ਕਲੀਅਰ ਵਾਰਨਸ ਪਾਉਣੇ ਆ ਉਹੀ ਜੀ, ਵੀ ਜਾਣੀ ਕਿ ਤੇ ਧੁੱਪ ਧੱਪ ਅਸਰ ਨਹੀਂ ਕਰਦੀ, ਨਾ ਹੀ ਪਾਣੀ ਵਿੱਚ ਵੜੇ ਜੀ।
ਧੁੱਪ ਨਾ ਧੁੱਪ ਅਸਰ ਕਰੇ, ਜਦੋਂ ਨਾ ਤਾਂ ਧੁੱਪ ਨੇ ਅਸਰ ਕਰਨਾ ਨਾ ਪਾਣੀ ਨੇ ਅਸਰ ਕਰਨਾ, ਵੀ ਆਪੀ ਇਹਦੀ ਲਾਈਫ ਵਧ ਜਾਂਦੀ ਹੈ ਨਾ ਬਾਈ।
ਨਾ ਜੀ, ਲਾਈਫ ਵਧ ਜਾਂਦੀ ਹੈ। ਹਾਂਜੀ
ਸਹੀ ਹੈ। ਦੇਖੋ ਬਾਈ, ਰੰਗ ਦਾ ਇੰਨਾ ਜ਼ਿਆਦਾ ਫਰਕ ਪੈ ਜਾਂਦਾ ਵੀ ਰੰਗ ਕਰਨ ਦੇ ਨਾਲ ਤੇ ਕਿਹੜੀ ਕੰਪਨੀ ਦਾ ਵਰਤ ਦਿਆਂਗੇ, ਇਹ ਰੰਗ ਰੰਗ ਦੇ ਵਿੱਚ ਬਹੁਤ ਜ਼ਿਆਦਾ ਵੱਟਾ ਹਨਾ ਬਾਈ।
ਹਾਂਜੀ ਹਾਂਜੀ ਹਾਂਜੀ
ਜੇ ਆਪਾਂ ਰੰਗ ਮਾੜੀ ਕੰਪਨੀ ਦਾ ਕਰਤਾ, ਆਪਣੇ ਲੋਹੇ ਨੂੰ ਜਰ ਉਹਨੇ ਲੱਗਣ ਲੱਗ ਜਾਣੀ ਆ, ਤਾਂ ਉਹ ਆਪਣਾ ਕਹਿ ਲਈਏ ਪ੍ਰੋਡਕਟ ਚਾਹੇ ਲੋਹਾ ਆਪਣਾ ਕਿੰਨਾ ਮਰਜ਼ੀ ਮਹਿੰਗਾ, ਪਰ ਉਹਨੇ ਖਤਮ ਹੋ ਜਾਣਾ।
ਹਾਂਜੀ,
ਜੇ ਆਪਾਂ ਨਾਲ ਲੋਹਾ ਤਾਂ ਵਧੀਆ ਹੈਗਾ, ਨਾਲ ਰੰਗ ਵੀ ਵਧੀਆ ਕਰਤਾ, ਤਾਂ ਉਹਦੀ ਜੇ ਉਹਨੇ ਪੰਜ ਸਾਲ ਚੱਲਣਾ ਸੀਗਾ ਬਿਨਾਂ ਬੇਕਾਰ ਰੰਗ ਨਾਲ, ਤਾਂ ਉਹ ਦਸ ਸਾਲ ਚੱਲੂਗਾ, ਦਸ ਦਾ ਵੀ ਪੰਦਰਾਂ ਹੀ ਚੱਲੂਗਾ।
ਖਤਮ ਹੋ ਜਾ। ਹਾਂਜੀ ਹਾਂਜੀ, ਦਸ ਸਾਲ। ਹਾਂਜੀ ਹਾਂਜੀ,
ਤੇ ਠੀਕ ਹੈ ਬਾਈ।
ਓਕੇ ਜੀ।
ਤੇ ਠੀਕ ਆ ਬਾਈ ਜੀ, ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਬਾਈ ਹੋਰਾਂ ਨਾਲ ਸੰਪਰਕ ਜ਼ਰੂਰ ਕਰਿਓ।
ਹਾਂਜੀ,
ਇੱਕ ਵਾਰ ਬਾਈ ਹੋਰਾਂ ਨਾਲ ਫੋਨ ਤੇ ਗੱਲ ਕਰਕੇ ਦੇਖਿਓ ਤੁਹਾਨੂੰ ਕਿਵੇਂ ਲੱਗਦਾ ਸਿਸਟਮ। ਤੇ ਬਹੁਤ ਜ਼ਿਆਦਾ ਮਜ਼ਬੂਤੀ ਹੈਗੀ ਯਾਰ, ਚੱਲਣ ਵਾਲੀ ਚੀਜ਼ ਹੈ, ਡੇਅਰੀ ਫਾਰਮ ਦੀ ਮੁੱਢਲੀ ਲੋੜ ਹੈਗੀ ਇਹ।
ਐਡਰੈਸ ਦੀ ਤਾਂ ਲੋੜ।
ਲੇਬਰਾਂ ਅੱਜ ਕੱਲ੍ਹ ਬਹੁਤ ਘੱਟ ਮਿਲਦੀਆਂ ਨੇਗੀਆਂ। ਜੇ ਆਪਾਂ ਐਡਰੈਸ ਦੀ ਗੱਲ ਕਰੀਏ, ਐਡਰੈਸ ਹੈਗਾ ਬਾਈ, ਇੱਕ ਵਾਰ ਬਾਈ ਐਡਰੈਸ ਦੱਸ ਦਿਓ ਤੁਸੀਂ।
ਹਾਂਜੀ ਬਾਈ ਜੀ, ਐਡਰੈਸ ਤਾਂ ਆਪਣਾ ਬਹੁਤ ਸਿੰਪਲ ਹੈ ਜੀ।
ਅੱਛਾ
ਮਾਨਸਾ ਤੋਂ ਬਰਨਾਲਾ ਰੋਡ ਦੇ ਉੱਤੇ ਮਾਨਸਾ ਕੈਂਚੀਆਂ ਬਹੁਤ ਮਸ਼ਹੂਰ ਸਪੇਸ ਹੈ ਜੀ, ਮਾਨਸਾ ਕੈਂਚੀਆਂ, ਠੀਕ ਹੈ ਜੀ।
ਮਾਨਸਾ ਕੈਂਚੀਆਂ, ਸਹੀ ਗੱਲ ਹੈ।
ਮੇਨ ਚੌਂਕ, ਬਿਲਕੁਲ ਮੇਨ ਚੌਂਕ ਦੇ ਐ ਸਮਝ ਲਓ ਵੀ ਦਿਲ ਦੇ ਉੱਤੇ ਆਪਣੀ ਇਹ ਜਿਹੜੀ ਫੈਕਟਰੀ ਹੈ ਜੀ।
ਹਾਂਜੀ। ਹਾਂ ਬਈ, ਆ ਵੀਡੀਓ ਦੇ ਉੱਤੇ ਲੋਕੇਸ਼ਨ ਚੱਲ ਰਹੀ ਹੈ, ਤੁਸੀਂ ਦੇਖ ਸਕਦੇ ਹੋਗੇ।
ਹਾਂਜੀ ਹਾਂਜੀ ਹਾਂਜੀ, ਬਿਲ ਬਿਲਕੁਲ ਬਿਲਕੁਲ। ਮਾਨਸਾ ਕੈਂਚੀਆਂ ਜਿੱਥੋਂ ਮਤਲਬ ਚਾਰੇ ਪਾਸੇ ਨੂੰ ਚੰਡੀਗੜ੍ਹ ਨੂੰ ਸੜਕ ਜਾਂਦੀ ਹੈ, ਬੱਸਾਂ ਬਠਿੰਡਾ ਸਾਈਡ ਜਾਂਦੀ ਹੈ, ਬਰਨਾਲੇ ਸਾਈਡ ਜਾਂਦੀ, ਜਿੱਥੋਂ ਬਰਨਾਲੇ ਨੂੰ ਸਵਾਰੀਆਂ ਚੜ੍ਹਦੀਆਂ ਬਈ ਜੀ, ਜਮਾਂ ਬਿਲਕੁਲ ਉਸ ਜਗ੍ਹਾ ਦੇ ਉੱਤੇ ਹੈ।
ਜੀ। ਹਾਂਜੀ।
ਗੁਰਦੁਆਰਾ ਸਾਹਿਬ ਮਤਲਬ ਸਾਹਮਣੀ ਸਾਈਡ ਆ ਜਾਂਦਾ, ਉਸ ਦੇ ਬਿਲਕੁਲ ਆਪੋਜੀਟ ਆਪਣੀ ਇਹ ਫੈਕਟਰੀ ਹੈ ਜੀ, ਬਲਵਾਨ ਐਗਰੋ।
ਸਾਹਮਣੇ ਆ ਗਿਆ ਜੀ। ਠੀਕ ਹੈ ਜੀ। ਮੇਨ ਆਪਾਂ ਕਹਿ ਲਈ ਮਾਨਸਾ ਕੈਂਚੀਆਂ ਦੇ ਵਿੱਚ ਬਣੀ ਹੋਈ ਹੈ ਜੀ ਇਹ।
ਹਾਂ, ਮੇਨ ਚੌਂਕ ਤੇ, ਮੇਨ ਚੌਂਕ ਤੇ ਬਣੀ ਹੋਈ ਹੈ ਜੀ, ਬਿਲਕੁਲ ਮੇਨ ਚੌਂਕ ਤੇ ਜੀ।
ਮੇਨ ਚੌਂਕ ਦੇ ਵਿੱਚ ਮਾਨਸਾ ਕੈਂਚੀਆਂ ਦੇ ਵਿੱਚ ਤੁਹਾਨੂੰ ਦਿਸ ਜੂ ਬਲਵਾਨ ਐਗਰੋ, ਬਾਈ ਹੋਰਾਂ ਦਾ ਪੋਸਟਰ ਵੀ ਲੱਗਿਆ ਹੋਇਆ, ਤੁਹਾਨੂੰ ਹੀ ਪਤਾ ਲੱਗ ਜੂ ਬਾਈ।
ਹਾਂਜੀ
ਜਦੋਂ ਉੱਥੇ ਬਾਹਰੇ ਸੰਦ ਖੜੇ ਹੁੰਦੇ ਆ, ਬਾਹਰੇ ਸਕਰੀਨ ਦੇ ਉੱਤੇ ਚੱਲ ਰਿਹਾ ਹੈਗਾ ਵੀ ਕੀ ਲੋਕੇਸ਼ਨ ਆ ਗਈ।
ਹਾਂਜੀ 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 ਹਾਂਜੀ।
ਠੀਕ ਆ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।